ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਜਨਾਲੇ ਤੋਂ ਅੱਗੇ ਆ ਇਹ, ਜਿੱਥੇ ਇੱਕ ਅਸੀਂ ਪੁਆਇੰਟ ਬਣਾਇਆ ਹੋਇਆ, ਜਿੱਦੋਂ ਅੱਗੇ ਪਾਣੀ ਹੈ ਤੇ ਇੱਥੇ ਸਾਡਾ ਇੱਕ ਅਸੀਂ ਆਪਦੇ ਤਰੀਕੇ ਨਾਲ ਕੰਮ ਕਰਦੇ ਹਾਂ ਵੀ ਅਸੀਂ ਇੱਥੇ ਨੋਟ ਕਰਦੇ ਹਾਂ ਸਾਰਾ ਕੁਝ, ਜਿਹਨੂੰ ਜਿਹੜੀ ਚੀਜ਼ ਦੀ ਲੋੜ ਆ। ਤੇ ਅਸੀਂ ਕੁਝ ਗੱਲਾਂ ਕਰੀਆਂ ਨੇ ਬੈਠ ਕੇ। ਜੇ ਤੁਹਾਨੂੰ ਸਾਡੀਆਂ ਗੱਲਾਂ ਦੀਆਂ ਸਮਝ ਆਉਂਦੀ ਆ ਜਾਂ ਅੱਛੀਆਂ ਲੱਗਦੀਆਂ ਨੇ ਤਾਂ ਸਾਨੂੰ ਆਪਣੇ ਵਿਚਾਰ ਜ਼ਰੂਰ ਦਿਓ। ਅਸੀਂ ਜਿੰਨਾ ਕੁ ਸਾਡਾ ਦਿਮਾਗ ਆ, ਅਸੀਂ ਉਸ ਤਰੀਕੇ ਨਾਲ ਇਸ ਚੀਜ਼ ਤੇ ਵਿਚਾਰ ਚਰਚਾ ਕੀਤੀ ਆ। ਤੁਸੀਂ ਪਿੱਛੇ ਵੀ ਨਾਲ ਨਾਲ ਦੇਖਦੇ ਰਹੋ। ਬਾਕੀ ਵੀਰੇ ਨਾਲ, ਵੀਰਾ ਤੁਹਾਨੂੰ ਵਧੀਆ ਤਰੀਕੇ ਨਾਲ ਸਮਝਾ ਸਕਦਾ। ਵੀਰੇ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਤੇ ਉਸ ਤੋਂ ਬਾਅਦ ਤੁਸੀਂ ਚੰਗਾ ਕੰਮ ਕਰਦੇ ਹੋ, ਪ੍ਰਮਾਤਮਾ ਤੁਹਾਨੂੰ ਮਤਲਬ ਅੰਗ ਸੰਗ ਸਹਾਈ ਰੱਖੇ, ਤੁਹਾਡੇ ਤੇ ਕਿਰਪਾ ਰੱਖੇ ਮਹਾਰਾਜ। ਤੇ ਵੀਰੇ, ਤੁਸੀਂ ਆਪਦੇ ਤਰੀਕੇ ਨਾਲ ਦੱਸੋ ਵੀ ਕੀ ਕਹਿਣਾ ਚਾਹੁੰਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪੰਜਾਬ ਦੇ ਜਿਹੜੇ ਹਾਲਾਤ ਬਣੇ ਨੇ, ਉਸ ਤੋਂ ਬਾਅਦ ਜਿੰਨੀਆਂ ਵੀ ਸੰਸਥਾਵਾਂ ਨੇ, ਜਥੇਬੰਦੀਆਂ ਨੇ, ਆਰਗੇਨਾਈਜੇਸ਼ਨਸ ਨੇ, ਆਰਟਿਸਟ ਨੇ, ਬਾਬੇ ਨੇ, ਸੰਪਰਦਾਵਾਂ ਨੇ, ਸਾਰੇ ਇੱਥੇ ਲੋਕਾਂ ਦੀ ਮਦਦ ਕਰਨ ਦੇ ਲਈ ਅੱਗੇ ਆਏ ਨੇ। ਪੋਲੀਟੀਕਲ ਪਾਰਟੀਆਂ ਵੀ ਆਈਆਂ ਨੇ। ਸੋ ਇਹਨੂੰ ਅਸੀਂ ਜਿੰਨੀ ਮਦਦ ਆ, ਇਹਨੂੰ ਪੋਲੀਟੀਕਲ ਜਿਹੜੀ ਆਈਡੀਓਲੋਜੀ ਆ ਉਹ ਤੋਂ ਥੋੜ੍ਹਾ ਜਿਹਾ ਉੱਪਰ ਕਰਕੇ ਵੀ ਜੇ ਆਪਾਂ ਵੇਖੀਏ ਵੀ ਹੋ ਸਕਦਾ ਕੋਈ ਆਪੋਜੀਸ਼ਨ ਆ, ਕੋਈ ਕਾਂਗਰਸ ਅਕਾਲੀ ਆ, ਉਹ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਉਹ ਤੋਂ ਉੱਪਰ ਹੋ ਕੇ ਵੇਖੀਏ ਵੀ ਲੋਕਾਂ ਦੀ ਮਦਦ ਜਿਹੜੀ ਆ ਹੋ ਰਹੀ ਆ। ਪਰ ਉਹਦੇ ਵਿੱਚ ਵਿੱਚ ਵੀ ਇਹ ਗੱਲ ਵੀ ਸਾਨੂੰ ਸਾਰਿਆਂ ਨੂੰ ਮਹਿਸੂਸ ਹੋ ਰਹੀ ਆ ਵੀ ਮਿਸਮੈਨੇਜਮੈਂਟ ਵੀ ਬਹੁਤ ਹੋ ਰਹੀ। ਸੰਗਤ ਵੱਲੋਂ ਕਿਸੇ ਚੀਜ਼ ਦੀ ਘਾਟ ਨਹੀਂ ਆ ਰਹੀ। ਹਰ ਚੀਜ਼ ਸੰਗਤ ਜਿਹੜੀ ਜਿਹਦੇ ਕੋਲ ਹੈਗੀ ਆ, ਡੰਗਰਾਂ ਦੇ ਚਾਰ ਤੋਂ ਲੈ ਕੇ ਘਰਾਂ ਦੇ ਵਿੱਚ ਵਰਤਣ ਵਾਲੇ ਲੂਣ, ਆਟਾ, ਦਾਲ, ਖੰਡ ਤੱਕ, ਰੋਟੀਆਂ, ਲੰਗਰ ਪ੍ਰਸ਼ਾਦਾ, ਸਭ ਚੀਜ਼ ਸੰਗਤ ਵੱਲੋਂ ਧੜਾ ਧੜ ਆ ਰਹੀ ਹੈ।
ਜ਼ਿਆਦਾ ਦਸ ਬੋਲੀ ਦਾ ਤੇ ਦੋ ਸੌ ਆਉਂਦੀ ਆ।
ਜ਼ਿਆਦਾ ਹੀ ਆ ਰਹੀ ਹੋਏਗੀ। ਤੇ ਪਿਛਲੇ ਸਮੇਂ ਦੇ ਵਿੱਚ ਅਸੀਂ ਜਿੰਨਾ ਵੀ ਇਹਨਾਂ ਪਿੰਡਾਂ ਦੇ ਵਿੱਚ ਘੁੰਮਿਆ, ਬਾਕੀ ਸੰਸਥਾਵਾਂ ਵੀ ਜਿਹੜੀਆਂ ਘੁੰਮੀਆਂ ਹੋਣਗੀਆਂ, ਉਹਨਾਂ ਨੇ ਇੱਕ ਚੀਜ਼ ਮਹਿਸੂਸ ਕੀਤੀ ਹੋਏਗੀ ਵੀ ਬਹੁਤ ਸਾਰੇ ਥਾਵਾਂ ਤੇ ਬਹੁਤ ਕੁਝ ਪਹੁੰਚ ਗਿਆ ਤੇ ਬਹੁਤ ਸਾਰੇ ਥਾਵਾਂ ਦੇ ਉੱਤੇ ਅਜੇ ਵੀ ਸਾਨੂੰ ਡੇਰਿਆਂ ਤੋਂ ਫੋਨ ਆਉਂਦੇ ਕਿ ਬਾਈ ਯਾਰ ਆਹ ਚੀਜ਼ ਦੀ ਸਾਨੂੰ ਜ਼ਰੂਰਤ ਆ, ਵੀ ਸਾਨੂੰ ਜ਼ਰੂਰਤ ਆ।
ਹੂੰ ਇੱਥੇ ਕੁਝ ਵੀ ਨਹੀਂ ਆਇਆ। ਹਾਂ, ਹੂੰ
ਦੋ ਤਰ੍ਹਾਂ ਦੇ ਲੋਕ ਇਹਦੇ ਵਿੱਚ ਬਾਈ ਨਿਕਲ ਕੇ ਸਾਹਮਣੇ ਆਏ ਨੇ। ਇੱਕ ਉਹ ਜਿਹੜੇ ਹੱਥ ਜੋੜ ਕੇ ਕਹਿੰਦੇ ਕਿ ਬਾਈ ਸਾਡੇ ਕੋਲ ਬਾਕੀ ਸਭ ਕੁਝ ਹੈਗਾ, ਆਹ ਚੀਜ਼ ਹੈਗੀ ਤੇ ਦੇ ਦਿਓ।
ਹੂੰ
ਦੂਜੇ ਉਹਨੇ ਜਿਹੜੇ ਗਏ ਤੇ ਜੇ ਪਾਣੀ ਦੀ ਪੇਟੀ ਵੀ ਉਹਨਾਂ ਨੂੰ ਮਿਲਦੀ ਤੇ ਉਹ ਵੀ ਕਹਿੰਦੇ ਵੀ ਬਸ ਸਭ ਕੁਝ ਦਈ ਚਲੋ, ਹਾਂ ਖੁਸ਼ ਆ।
ਕੁਛ ਆ ਗਿਆ।
ਸੋ ਉਹਦੇ 'ਚ ਇਹ ਕੋਈ ਲਾਮਾ ਨਹੀਂ ਵੀ ਚਲੋ ਜੇ ਲੈ ਗਏ ਤੇ ਬਾਬੇ ਨਾਨਕ ਦਾ ਲੰਗਰ ਲੈ ਗਿਆ।
ਹਾਂ,
ਪਰ ਜਿਹੜੀ ਅਸੀਂ ਇਹਦੇ 'ਚ ਬੇਨਤੀ ਕਰਨੀ ਚਾਹੁੰਦੇ ਆ, ਉਹ ਆਪਣੀਆਂ ਇਹਨਾਂ ਲੋਕਾਂ ਨੂੰ ਨਹੀਂ, ਆਪਣੀਆਂ ਸੰਸਥਾਵਾਂ ਨੂੰ ਆ ਜਿਹੜੀਆਂ ਇਸ ਸੇਵਾ 'ਚ ਲੱਗੀਆਂ ਹੋਈਆਂ ਨੇ। ਤਿੰਨ ਅਹਿਮ ਇਲਾਕੇ ਨੇ ਜਿੱਥੇ ਪਾਣੀ ਦੀ ਮਾਰ ਵੱਜੀ ਆ। ਇੱਕ ਤੇ ਸਤਲੁਜ ਬਿਆਸ ਦਾ ਆਲੇ ਦੁਆਲੇ ਵਾਲਾ, ਕਪੂਰਥਲਾ, ਸੁਲਤਾਨਪੁਰ ਤੇ ਫਿਰੋਜ਼ਪੁਰ ਦਾ ਇਲਾਕਾ ਤਰਨਤਾਰਨ ਵਾਲਾ। ਦੂਸਰਾ ਆਪਣਾ ਰਾਵੀ ਵਾਲਾ, ਜਿਹਦੇ ਵਿੱਚ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਡੇਰਾ ਬਾਬਾ ਨਾਨਕ ਆ ਜਾਂਦਾ। ਜਿਹੜੀ ਚੀਜ਼ ਅਸੀਂ ਮਹਿਸੂਸ ਕੀਤੀ ਉਹ ਇਹ ਆ ਕਿ ਬਹੁਤ ਸਾਰੀਆਂ ਸੰਸਥਾਵਾਂ ਸਾਰੇ ਥਾਵਾਂ ਤੇ ਬੈਠੀਆਂ ਨੇ, ਥੋੜ੍ਹੇ ਥੋੜ੍ਹੇ ਬੰਦੇ ਵੰਡ ਕੇ। ਅਸੀਂ ਇਹ ਸਮਝਦੇ ਹਾਂ ਵੀ ਸਾਨੂੰ ਜਿਹੜੀ ਜਿੱਥੋਂ ਪਿੰਡ ਗੋਦ ਲੈਣ ਦੀ ਵੀ ਜਿਹੜੀ ਗੱਲ ਆਈ ਆ, ਉਹ ਐਦਾਂ ਗੋਦ ਨਹੀਂ ਲਏ ਜਾਣੇ ਵੀ ਜਿੰਨੇ ਜਿੱਥੋਂ ਜੀ ਕੀਤਾ ਵੀ ਅਨਾਉਂਸ ਕਰਦਾ ਵੀ ਆਹ ਦਸ ਪਿੰਡ ਮੇਰੇ ਤੇ ਆਹ ਦਸ ਪਿੰਡ ਮੇਰੇ।
ਹੂੰ
ਇਹਦਾ ਇੱਕ ਤਰੀਕਾਕਾਰ ਹੋਣਾ ਚਾਹੀਦਾ। ਉਹ ਤਰੀਕਾਕਾਰ ਬਣਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਬਹਿਣਾ ਚਾਹੀਦਾ।
ਬਹਿਣ ਦਾ ਮਤਲਬ ਇਹ ਨਹੀਂ ਆ ਵੀ ਸਾਰੇ ਹੀ ਆ ਕੇ ਬਹਿ ਜਾਣ।
ਇੱਕ ਇੱਕ ਬੰਦਾ, ਹਾਂ ਹਾਂ,
ਆਰਟਿਸਟ ਨੇ, ਉਹਨਾਂ ਵੀ ਆਪਣੀਆਂ ਆਰਗੇਨਾਈਜੇਸ਼ਨਸ ਬਣਾਈਆਂ ਨੇ, ਉਹਨਾਂ ਨੇ ਆਪਣੀਆਂ ਫਾਊਂਡੇਸ਼ਨਸ ਬਣਾਈਆਂ ਨੇ, ਚਾਹੇ ਅਲੱਗ-ਅਲੱਗ ਤਰੀਕੇ ਨਾਲ ਕੰਮ ਕਰਦੇ ਨੇ। ਖਾਲਸਾ ਏਡ ਵਾਲੇ ਆ, ਹੇਮਕੁੰਟ ਵਾਲੇ ਆ, ਜਾਂ ਹੋਰ ਜਿੰਨੇ ਵੀ ਨੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਲੱਗਦਾ, ਸਾਰੇ ਰਿਸਪੈਕਟਡ ਨੇ ਬਾਈ।
ਸਾਰੇ ਰਿਸਪੈਕਟਡ ਆ। ਹਾਂ, ਅੱਧੀਆਂ ਪਤਾ ਵੀ ਨਹੀਂ।
ਚਾਹੇ ਕਿਸੇ ਨੇ ਇੱਕ ਟਰਾਲੀ ਲਿਆਂਦੀ ਤੇ ਚਾਹੇ ਕਿਸੇ ਨੇ ਹਜ਼ਾਰ ਟਰਾਲੀ ਲਿਆਂਦੀ, ਸਾਰੇ ਸੇਵਾ ਕਰਦੇ ਨੇ।
ਹਾਂ,
ਹੁਣ ਸਾਰਿਆਂ ਦੇ ਕੋਲ ਆਪਣਾ ਕੈਡਰ ਆ, ਸਾਰਿਆਂ ਕੋਲ ਸੇਵਾਦਾਰ ਨੇ ਤੇ ਸਾਰੇ ਸਭ ਥਾਵਾਂ ਦੇ ਉੱਤੇ ਲੱਗੇ ਹੋਏ ਨੇ। ਸਾਡੀ ਇਹ ਬੇਨਤੀ ਆ ਵੀ ਅਸੀਂ ਵਿੱਚ ਸਮਾਂ ਪਾ ਕੇ ਦੋ ਚਾਰ ਪੰਜ ਦਿਨ ਦਾ, ਜੇ ਸਾਡਾ ਆਈਡੀਆ ਠੀਕ ਲੱਗੇ ਤੁਹਾਨੂੰ, ਤੇ ਅਸੀਂ ਆਪਣਾ ਇੱਕ ਇੱਕ ਨੁਮਾਇੰਦਾ ਲੈ ਕੇ ਕਿਸੇ ਜਗ੍ਹਾ ਦੇ ਉੱਤੇ ਇਕੱਠੇ ਹੋਈਏ। ਉੱਥੇ ਬਹਿ ਕੇ ਸਾਡੇ ਕੋਲ ਮੈਪ ਹੋਵੇ ਕਿ ਇਸ ਇਲਾਕੇ ਦੇ ਆਹ ਆਹ ਪਿੰਡ ਹੜ੍ਹਾਂ ਦੀ ਮਾਰ ਹੇਠ ਆਏ ਆ, ਉਹਦੀ ਸਾਡੇ ਕੋਲ ਲਿਸਟ ਹੋਵੇ। ਉਸ ਲਿਸਟ ਦੇ ਵਿੱਚੋਂ ਅਸੀਂ ਜਿਹੜਾ ਜਿਹਦੇ ਕੋਲ ਇੱਕ ਪਿੰਡ ਸਾਂਭਣ ਦੀ ਸਮਰੱਥਾ, ਉਹ ਇੱਕ ਦੀ ਜ਼ਿੰਮੇਵਾਰੀ ਲਵੇ, ਜਿਹਦੇ ਕੋਲ ਦੋਵਾਂ ਦੀ ਆ ਦੋਵਾਂ ਦੀ ਲੈ ਲੇ, ਜਿਹਦੇ ਕੋਲ ਦਸਾਂ ਦੀ ਉਹ ਦਸਾਂ ਦੀ ਲੈ ਲੇ। ਤੇ ਜਿਹੜਾ ਜਿਹੜੀ ਜ਼ਿੰਮੇਵਾਰੀ ਲੈ ਲੇ, ਉੱਥੇ ਦੂਜੇ ਨਾ ਸਾਰੇ ਭੱਜੇ ਫਿਰਨ, ਵੀ ਸਾਰੇ ਸਾਰੇ ਪਾਸੇ ਨਾ ਭੱਜਣ, ਉੱਥੇ ਉਹਨਾਂ ਦਾ ਕੈਂਪ ਬਣ ਜੇ, ਉੱਥੇ ਦੀ ਉਹ ਡਿਮਾਂਡ, ਆਪਣੀ ਉਹ ਰਿਕੁਆਇਰਮੈਂਟ ਉਹ ਦੱਸੇ ਕਿ ਭਾਈ ਇੱਥੇ ਦੇ ਲੋਕਾਂ ਦੀ ਆਹ ਰਿਕੁਆਇਰਮੈਂਟ ਆ, ਉਹ ਚੀਜ਼ ਉੱਥੇ ਉਹਨਾਂ ਨੂੰ ਸਪਲਾਈ ਕਰ ਦਿੱਤੀ ਜਾਵੇ।
ਹੂੰ ਹੂੰ ਉੱਥੇ ਇੱਕ ਕੈਂਪ ਬਣੇ, ਯੂਨਿਟ ਬਣੇ ਉਹਨਾਂ।
ਦੂਸਰੀ ਜਗ੍ਹਾ ਜਿਹੜੇ ਜਿਹਨੇ ਦਸਾਂ ਪਿੰਡਾਂ ਦੀ ਜ਼ਿੰਮੇਵਾਰੀ ਲਈ, ਉਹ ਇੱਕ ਸੈਂਟਰ ਕੈਂਪ ਬਣਾਏ, ਉਹ ਉੱਥੋਂ ਟੀਮਾਂ ਸਾਰਾ ਕੁਝ ਉੱਥੇ ਇਕੱਠਾ ਹੋਵੇ, ਉੱਥੋਂ ਟੀਮਾਂ ਦੇ ਨਾਲ ਫਿਰ ਅੱਗੇ ਡਿਸਟ੍ਰੀਬਿਊਸ਼ਨ ਹੋਵੇ।
ਹੂੰ
ਇਹਦੇ ਨਾਲ ਦੋ ਚੀਜ਼ਾਂ ਸਾਡੀਆਂ ਹੋ ਜਾਣਗੀਆਂ, ਇੱਕ ਤੇ ਸਰਮਾਇਆ ਬਹੁਤ ਸਹੀ ਤਰੀਕੇ ਨਾਲ ਯੂਜ਼ ਹੋਏਗਾ, ਦੂਜਾ ਸਮਾਂ ਬਹੁਤ ਸਹੀ ਬਚੇਗਾ, ਕਿਉਂਕਿ ਹੁਣ ਇੱਕ ਥਾਂ ਤੇ ਦਸ ਦਸ ਟਰਾਲੀਆਂ ਜਾ ਰਹੀਆਂ ਨੇ, ਭੀੜ ਵੀ ਹੋ ਰਹੀ ਹੈ।
ਹੂੰ ਹਾਂ, ਤੇ ਉਹ ਭੀੜ ਹੋ ਰਹੀ ਹੈ।
ਸੋ ਜੇ ਆਪਾਂ ਉਹਨੂੰ ਸਹੀ ਤਰੀਕੇ ਨਾਲ ਇੱਕ ਸੈਂਟਰਲ ਪੁਆਇੰਟ ਤੋਂ ਉਸ ਇਲਾਕੇ ਨੂੰ ਚਲਾਵਾਂਗੇ ਤੇ ਉਹਦੇ ਨਾਲ ਸਮਾਂ ਵੀ ਬਚੇਗਾ, ਸਰਮਾਇਆ ਵੀ ਠੀਕ ਹੋਏਗਾ ਔਰ ਚੀਜ਼ ਸਹੀ ਤਰੀਕੇ ਦੇ ਨਾਲ ਲੋਕਾਂ ਤੱਕ ਪਹੁੰਚੇਗੀ ਵੀ।
ਹਾਂ ਜੀ।
ਸੋ ਇਹਦੇ 'ਚ ਪ੍ਰਸ਼ਾਸਨ ਦੀ ਵੀ ਮਦਦ ਲੈਣੀ ਪਏਗੀ। ਸੋ ਜੇ ਇੱਦਾਂ ਦਾ ਆਈਡੀਆ ਸਾਰੀਆਂ ਸੰਸਥਾਵਾਂ ਨੂੰ ਠੀਕ ਲੱਗਦਾ ਆ ਤੇ ਅਸੀਂ ਦੋ ਦਿਨ ਬਾਅਦ ਕੋਈ ਤਰੀਕ ਦੇ ਲਵਾਂਗੇ। ਜਗ੍ਹਾ ਅੰਮ੍ਰਿ ਜੇ ਜਿਵੇਂ ਅਸੀਂ ਅਜਨਾਲੇ ਬੈਠੇ ਆ, ਇੱਥੇ ਦੀ ਜਗ੍ਹਾ ਆਪਾਂ ਅੰਮ੍ਰਿਤਸਰ ਤੈਅ ਕਰ ਲਈਏ, ਜਿਹੜੇ ਸੁਲਤਾਨਪੁਰ ਵਾਲੇ ਨੇ ਉਹ ਬੇਸ਼ੱਕ ਜਲੰਧਰ ਤੈਅ ਕਰ ਲੈਣ ਉਧਰ ਦੀਆਂ ਸੰਸਥਾਵਾਂ ਦੇ ਨਾਲ ਇਕੱਠੇ ਹੋ ਕੇ।
ਹੂੰ
ਸੋ ਜੇ ਇਹ ਪਹਿਲ ਕਦਮੀ ਤੁਹਾਨੂੰ ਲੱਗਦਾ ਵੀ ਠੀਕ ਹੈ, ਇਹ ਆਈਡੀਆ ਠੀਕ ਹੈ ਸਾਡਾ, ਵੀ ਇਸ ਤਰੀਕੇ ਦੇ ਨਾਲ ਇੱਕ ਕੋਆਰਡੀਨੇਸ਼ਨ ਸਾਨੂੰ ਬਣਾ ਲੈਣਾ ਚਾਹੀਦਾ ਤਾਂ ਕਿ ਮੈਨੇਜਮੈਂਟ ਠੀਕ ਹੋ ਸਕੇ, ਤੇ ਉਹਦੇ ਲਈ ਅਸੀਂ ਦੋ ਦਿਨ ਬਾਅਦ ਇੱਕ ਤਰੀਕ ਤੇ ਜਗ੍ਹਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਆ ਉਹ ਅਨਾਉਂਸ ਕਰ ਦਾਂਗੇ। ਸੋ ਦੋ ਦਿਨ ਦੇ ਵਿੱਚ ਅਸੀਂ ਤੁਹਾਡਾ ਸਾਰਿਆਂ ਦੇ ਸੁਝਾਅ ਦੀ ਸਾਨੂੰ ਉਡੀਕ ਰਹੇਗੀ। ਜੇ ਤੁਹਾਨੂੰ ਸਾਡੇ ਇਹ ਸੁਝਾਅ ਠੀਕ ਲੱਗਦੇ ਨੇ ਵੀ ਇਸ ਤਰੀਕੇ ਨਾਲ ਕੋਆਰਡੀਨੇਸ਼ਨ ਸਾਨੂੰ ਕਰਨੀ ਚਾਹੀਦੀ ਆ, ਸੰਸਥਾਵਾਂ ਤੋਂ ਲੈ ਕੇ ਪੋਲੀਟੀਕਲ ਪਾਰਟੀਆਂ ਤੋਂ ਲੈ ਕੇ ਆਰਟਿਸਟ ਤੱਕ ਸਾਰਿਆਂ ਦੇ ਨੁਮਾਇੰਦਿਆਂ ਦੀ, ਤੇ ਫਿਰ ਅਸੀਂ ਦੋ ਦਿਨ ਬਾਅਦ ਇਸ ਚੀਜ਼ ਨੂੰ ਜਿਹੜਾ ਆ ਉਹ ਫਾਈਨਲ ਰੰਗਤ ਦੇ ਕੇ ਤੇ ਅਗਲੀ ਜਿਹੜੀ ਲੰਮੀ ਕਾਰਵਾਈ ਆ ਪਿੰਡ ਸਾਂਭਣ ਵਾਲੀ ਜਿਹੜੀ ਗੱਲ ਆ, ਉਹ ਫਿਰ ਉਹ ਉਹਦੇ ਵਿੱਚੋਂ ਹੀ ਨਿਕਲੇਗੀ। ਸੋ ਇਹ ਇੱਕ ਆਈਡੀਆ ਅਸੀਂ ਜਿਹੜਾ ਉਹ ਲੈ ਕੇ ਆਏ ਆ, ਜੇ ਠੀਕ ਲੱਗੇਗਾ ਫਿਰ ਆਪਾਂ ਇਸ ਚੀਜ਼ ਨੂੰ ਜਿਹੜਾ ਉਹ ਤੈਅ ਕਰ ਲਾਂਗੇ।
ਹਾਂ, ਬਾਕੀ ਜਿੰਨੀਆਂ ਕੁ ਐਨ ਜੀ ਓਜ਼ ਨੇ ਜਾਂ ਜਿੰਨੀਆਂ ਕੁ ਸੰਸਥਾਵਾਂ ਨੇ, ਓਨੇ ਹੀ ਮੈਨੂੰ ਲੱਗਦਾ ਪਿੰਡ ਉਦੋਂ ਵੱਧ ਹੀ ਹੋਣੇ ਆ ਵੀਰੇ, ਵੀ ਓਨੇ ਹਨਾ।
ਹਾਂ, ਮਤਲਬ ਸੰਸਥਾਵਾਂ ਦੇ ਵੀਰ ਇਹੋ ਜਿਹੀਆਂ ਨੇ ਜਿਹੜੀਆਂ ਕਈ ਇੱਕ ਇੱਕ ਪਿੰਡ ਸਾਂਭਣ ਜੋਗੀਆਂ, ਕੋਈ ਅੱਧਾ ਅੱਧਾ ਤੇ ਕਈ ਸੌ ਸੌ ਪਿੰਡ ਵੀ ਸਾਂਭ ਸਕਦੀ।
ਹਾਂ ਹਾਂ ਹਾਂ, ਵੀ ਉਹ ਇੱਕ ਇੱਕ ਜਣਾ ਹੀ ਸਾਂਭ ਲਏ।
ਸੋ ਪਰ ਇੱਕ ਤਰੀਕੇ ਦੇ ਨਾਲ, ਹਾਂ, ਪਰ ਇੱਕ ਤਰੀਕੇ ਨਾਲ ਸਾਂਭੀਏ ਆਪਾਂ ਇਹਨੂੰ, ਇੱਦਾਂ ਨਾ ਵੰਡੀਏ ਵੀ ਜਿਹੜਾ ਜਿੱਧਰੋਂ ਮਰਜ਼ੀ ਜ਼ਿਕਰ ਕਹਦੇ ਜੀ ਮੈਂ ਪੰਜਾਹ ਹਜ਼ਾਰ ਦੇ ਤਾ, ਕੋਈ ਕਹੇ ਪੰਜਾਹ ਲੱਖ ਦੇ ਤਾ, ਕੋਈ ਕਹੇ ਕਰੋੜ ਦੇ ਤਾ, ਪਰ ਉਹਦਾ ਇੱਕ ਤਰੀਕਾਕਾਰ ਹੋਵੇ, ਆਪਾਂ ਇੱਕ ਚੈਨਲਾਈਜ਼ ਕਰੀਏ ਚੀਜ਼ਾਂ ਨੂੰ, ਕਿਉਂਕਿ ਇਹ ਟਰਾਲੀਆਂ ਦੇ ਵਿੱਚੋਂ ਬਾਈ ਇਕੱਲੇ ਲੰਗਰ ਨਹੀਂ, ਸਾਡੇ ਰਾਜ ਦੀ ਝਲਕ ਵੰਡੀ ਜਾਣ ਡਈ ਆ।
ਹਾਂ, ਤੇ
ਸੋ ਆਪਾਂ ਉਹਨੂੰ ਇੱਕ ਤਰੀਕਾ ਦਈਏ ਵੀ ਇੱਕ ਡਿਸਿਪਲਿਨ ਤਰੀਕੇ ਦਾ ਸਾਡਾ ਜਿਹੜਾ ਸ- ਸਾਰਾ ਸਮਾਜ, ਇਹਨੂੰ ਕਿਵੇਂ ਆਪਾਂ ਚਲਾਉਣਾ।
ਹੂੰ ਮੈਂ ਇੱਕ ਗੱਲ ਬੋਲਦਾ ਵੀ ਜੇ ਹੋਰ ਸਟੇਟਾਂ ਤੋਂ ਆਪਣੇ ਭਰਾ ਨੇ, ਉਹ ਵੀ ਰਾਜਸਥਾਨ ਹਰਿਆਣਾ, ਉਹ ਵੀ ਆ ਰਹੇ ਆ ਸਮਾਨ ਲੈ ਕੇ, ਜੇ ਉਹਦੇ ਨਾਲ ਕੋਈ ਪ੍ਰੋਬਲਮ ਹੋ ਗਈ ਨਾ ਤਾਂ ਉਹਦੇ ਨਾਲ ਆਪਣੀ ਸਟੇਟ ਦਾ ਅਗਲਾ ਕਹਿੰਦਾ ਯਾਰ ਉੱਥੇ ਗਏ ਸੀ, ਹਨਾ।
ਹਾਂਜੀ ਹਾਂਜੀ ਹਾਂ, ਬਿਲਕੁਲ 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 ਹਾਂਜੀ ਹਾਂਜੀ ਹਾਂਜੀ
ਵੀ ਇਹ ਚੀਜ਼ ਮੈਂ ਕਹਿਣੀ ਨਹੀਂ ਸੀ, ਪਰ ਫਿਰ ਵੀ ਇੱਥੇ ਜੋ ਚੱਲ ਰਿਹਾ ਉਹ ਸਾਰਾ ਕੁਝ ਦੇਖ ਕੇ ਉਸ ਤੋਂ ਬਾਅਦ ਇਹ ਇਕੱਲੀ ਆਪਣੀ ਵੰਡਣ ਦੀ ਸੇਵਾ ਨਹੀਂ ਵੀ ਆਪਾਂ ਸਮਾਨ ਵੰਡਤਾ ਤੇ ਸੇਵਾ, ਉਹਦੀਆਂ ਪਿੱਛੇ ਵਾਲੀਆਂ ਸੇਵਾਵਾਂ ਬਹੁਤ ਆ।
ਹਾਂਜੀ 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 ਬਿਲਕੁਲ।
ਆਹ ਟ੍ਰੈਫਿਕ ਦਾ ਦੇਖ ਲਓ ਵੀ ਇੱਕ ਘੰਟਾ ਹੋ ਗਿਆ ਇੱਥੇ ਐਂ ਚੱਲੀ ਜਾ ਰਿਹਾ, ਇਹ ਵੀ ਸੇਵਾ ਇੱਕ ਸਾਂਭਣ ਵਾਲੀ, ਮਤਲਬ ਉੱਤਰ ਕੇ ਮੇਰੇ ਹਿਸਾਬ ਨਾਲ ਟਰਾਲੀਆਂ 'ਚੋਂ ਸਾਨੂੰ ਥੋੜਾ ਜਿਹਾ ਵੀ ਇਹਨੂੰ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ
ਹਾਂਜੀ ਹਾਂਜੀ ਹਾਂ ਬਿਲਕੁਲ। ਹੁਣ ਜਿੱਦਾਂ ਅਜਨਾਲੇ ਆ, ਤੁਸੀਂ ਵੇਖੋ, ਮੈਂ ਕਹਿੰਦਾ ਵੀ ਜੇ ਇਹ ਗੱਲ ਤੇ ਸਹਿਮਤੀ ਬਣ ਜੇ, ਅਸੀਂ ਆਪਣਾ ਕੈਂਪ ਵੀ ਸਾਰਾ ਉਹਦੇ ਵਿੱਚ ਸਮੇਟਣ ਨੂੰ ਤਿਆਰ ਹਾਂ।
ਜੀ।
ਹੁਣ ਕੀ ਆ ਵੀ ਜੇ ਮੰਨ ਲਓ ਇੱਥੇ dal khalsa ਨੇ ਕੈਂਪ ਲਾਇਆ, ਉੱਥੇ ਕਿਸੇ ਹੋਰ ਜਥੇਬੰਦੀ ਨੇ ਕੈਂਪ ਲਾਇਆ, ਉੱਥੇ ਕਿਸੇ ਹੋਰ ਨੇ ਡੰਪ ਬਣਾਇਆ, ਭਾਵੇਂ ਨਿੱਕਾ ਭਾਵੇਂ ਵੱਡਾ, ਅਸੀਂ ਚਾਹੁੰਦੇ ਵੀ ਉਹ ਸਾਰੀਆਂ ਇਕੱਠੀਆਂ ਹੋ ਕੇ ਇੱਕ ਥਾਂ ਇਕੱਠੀਆਂ ਹੋਣ, ਇੱਕੋ ਕੈਂਪ ਦੇ ਵਿੱਚੋਂ ਫਿਰ ਉਸ ਏਰੀਏ ਦੀ ਡਿਸਟ੍ਰੀਬਿਊਸ਼ਨ ਹੋਵੇ।
ਹਾਂਜੀ, ਹਾਂ,
ਇੱਦਾਂ ਹੀ ਰਮਦਾਸ ਏਰੀਆ ਹੋ ਜੇ, ਡੇਰਾ ਏਰੀਆ ਹੋ ਜੇ, ਸੁਲਤਾਨਪੁਰ ਏਰੀਆ, ਪਰ ਇੱਕ ਤਰੀਕਾਕਾਰ ਅਸੀਂ ਬਣਾਈਏ, ਲੋਕਾਂ ਨੂੰ ਵੀ ਸੌਖ ਹੋ ਜੇ। ਹੁਣ ਬ- ਬਾਈ ਲੋਕੀ ਫੋਨ ਕਰਦੇ, ਭਾਈ ਕਿੱਥੇ ਆਈਏ?
ਹੂੰ,
ਉਹਨਾਂ ਨੂੰ ਪਤਾ ਹੋਵੇ ਵੀ ਜੇ ਐਸ ਏਰੀਆ 'ਚ ਜਾਣਾ ਤੇ ਇੱਥੇ ਜਾਓ, ਤੁਹਾਡੇ ਕੋਲ ਜੇ ਆਹ ਚੀਜ਼ ਆ ਤੇ ਐਸ ਏਰੀਆ 'ਚ ਜ਼ਰੂਰਤ ਆ ਤਾਂ ਤੁਸੀਂ ਇੱਥੇ ਜਾਓ।
ਉੱਥੇ ਦਵਾਈਆਂ ਹੋਣ, ਉੱਥੇ ਹੀ ਸਭ ਕੁਝ ਹੋਵੇ
ਹਾਂ, ਉੱਥੇ ਸਭ ਕੁਝ ਹੁਣ ਖੁੱਲ੍ਹਾ ਹੀ ਆ ਕੰਮ। ਉਹ ਕਈ ਵਾਰੀ ਇੱਕੋ ਪਿੰਡ 'ਚ ਹੀ ਆ, ਅ, ਸਾਡੇ ਲਾਗੇ ਪਿੰਡ ਆ, ਉਹ ਡੁੱਬਿਆ ਗੱਗੋਮਾਹਲ, ਔਰ ਉਹ ਜਿੱਦਣ ਉਸ ਪਿੰਡ ਦੀਆਂ ਵੀਡੀਓ ਘੁੰਮੀਆਂ ਨੇ ਬਾਈ, ਇੱਕ ਦਿਨ ਦੇ ਵਿੱਚ ਘੱਟੋ ਘੱਟ ਸੌ ਟਰਾਲੀ ਉਸ ਪਿੰਡ ਦੇ ਵਿੱਚ ਉਹਦੀ ਨਿਕਲ ਗਈ, ਵੱਧ ਹੀ ਲੰਘ ਗਈ ਹੋਣੀ ਹੈ।
ਜੀ। ਬਾਈ
ਪੰਜਾਹ ਤੇ ਇੱਥੋਂ ਬਾਬਿਆਂ ਦੀਆਂ ਮੁੜੀਆਂ ਜਿਹੜੀਆਂ ਉਧਰ ਨੂੰ ਗਈਆਂ।
ਵੀਰੇ, ਤੁਸੀਂ ਇੱਥੇ ਕੈਂਪ ਲਾਏ ਨੂੰ ਪੰਜ ਛੇ ਦਿਨ ਹੋ ਗਏ, ਤਿੰਨ ਦਿਨ ਹੋ ਗਏ, ਤੇ ਕਿੰਨੀਆਂ ਟਰਾਲੀਆਂ ਲੰਘ ਗਈਆਂ ਹੋਣੀਆਂ ਆਈਡੀਆ?
ਸਾਨੂੰ ਅੱਜ ਤਿੰਨ ਚਾਰ ਦਿਨ ਹੋ ਗਏ ਨੇ। ਵੇ- ਵੇਖੋ, ਇਹ ਦਿਨੋਂ ਦਿਨ ਵੱਧਦਾ ਜਾਂਦਾ। ਜਿੱਦਣ ਅਸੀਂ ਪਹਿਲੇ ਦਿਨ ਆਏ ਸੀ, ਉਦਣ ਪੰਜਾਹ ਦੇ ਕਰੀਬ ਐਸਟੀਮੇਟ ਜਿਹਾ ਵੀ ਲੰਘਦੀਆਂ, ਅਗਲੇ ਦਿਨ ਉਹ ਸਿੱਧੀ ਦੋ ਸੌ ਢਾਈ ਸੌ ਤੇ ਚੱਲ ਗਈ, ਤੇ ਹੁਣ ਤੇ ਮੇਰੇ ਹਿਸਾਬ ਨਾਲ ਪੰਜ ਸੱਤ ਸੌ ਤੋਂ ਵੱਧ ਟਰਾਲੀ, ਹਜ਼ਾਰ ਦੇ ਨੇੜੇ ਟਰਾਲੀ ਦਿਹਾੜੀ ਦੇ ਵਿੱਚ ਲੰਘ ਜਾਂਦੀ ਹੈ ਇੱਥੋਂ ਦੀ।
ਮੈਨੂੰ ਲੱਗਦਾ ਪਾਕਿਸਤਾਨ ਜਾਈ ਜਾਂਦੀਆਂ ਜਿਹੜੇ ਹਿਸਾਬ ਨਾਲ ਆਪਾਂ।
ਨਹੀਂ ਚਲੋ ਜਾਂਦੀਆਂ ਤੇ ਕਿਤੇ, ਪਰ ਆਪਾਂ ਮੇਰਾ ਆਪਾਂ ਸ਼ਾਇਦ ਇਸ ਚੀਜ਼ ਨੂੰ ਆਪਾਂ ਸ਼ਾਰਟ ਕਰੀਏ ਵੀ ਆਪਾਂ ਨਾ ਇਸ ਚੀਜ਼ ਨੂੰ ਇੱਕ ਸਹੀ ਰੰਗਤ ਦਈਏ, ਇੱਕ ਸਹੀ ਮੈਨੇਜਮੈਂਟ ਵਾਲਾ ਕੰਮ ਕਰੀਏ।
ਹਾਂ,
ਸੋ ਉਹ ਜੇ ਸਾਡਾ ਆਈਡੀਆ ਠੀਕ ਲੱਗਾ ਆ ਤੇ ਆਪਾਂ ਇਕੱਠੇ ਹੋ ਕੇ ਬਈਏ।
ਮੋਹ ਮੁਹੱਬਤ ਨਾਲ ਆ ਆਪਾਂ ਦਰਦ ਸਾਰੇ ਆਪਣੇ ਭਰਾ ਨੇ ਪੈਸੇ ਜਿਹੜੇ ਲਾ ਰਹੇ ਸਾਰੇ।
ਹਾਂ, ਤੇ ਜੇ ਮਤਲਬ ਸਾਨੂੰ ਇਸ ਗੱਲ ਦੀ ਆ, ਉਡੀਕ ਰਹੇਗੀ ਵੀ ਜੇ ਤੁਹਾਨੂੰ ਆਈਡੀਆ ਠੀਕ ਲੱਗਾ ਆ ਤੇ ਅਸੀਂ ਦੋ ਤਰੀਕ ਬਾਅਦ ਦੋ ਅ, ਸਾਰਿਆਂ ਦੀ ਰਾਏ ਲੈ ਕੇ ਸੋ ਆਪਾਂ ਇੱਕ ਜਿਹੜਾ ਦਿਨ ਆ ਉਹ ਤੈਅ ਕਰ ਲਾਂਗੇ ਉਹਦੇ ਵਿੱਚ।
ਹਾਂ, ਬਸ ਤੁਹਾਡਾ ਸੰਬੰਧ ਸਹੀ ਜਗ੍ਹਾ ਲੱਗੇ, ਤੁਹਾਡੇ ਪੈਸੇ ਸਹੀ ਜਗ੍ਹਾ ਲੱਗਣ, ਬਸ ਸਾਡੀ ਇੰਨੀ ਕੁ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।